ਸਾਰੀਆਂ
ਹੁਣ ਹਰ ਇੱਕ ਦਵਾਈ 'ਚ ਸ਼ਹਿਦ ਪੈਂਦਾ ਜੇ ਸੋਚੇ ਤਾਂ ਬੰਦਾ।
ਹਾਂ।
ਠੀਕ ਹੈ ਨਾ, ਜੋ ਆਪਾਂ ਜੋ ਵੀ ਆਪਾਂ ਮੰਨ ਕੇ ਚਲੋ ਐਕਸਪੈਰੀਮੈਂਟ ਲੈਂਦੇ ਨਾ, ਉਹ ਹਰ ਇੱਕ 'ਚ ਪੈਂਦਾ।
ਹੂੰ ਉਹਦਾ ਕਾਰਨ ਹੈ, ਮੈਂ ਦੱਸਾਂ, ਜਿਹੜਾ ਸ਼ਹਿਦ ਹੈ ਇਹ ਟਰਾਂਸਪੋਰਟਰ ਹੈ।
ਹਾਂ। ਹੂੰ।
ਮਤਲਬ ਸ਼ਹਿਦ ਇਹੋ ਜਿਹੀ ਚੀਜ਼ ਹੈ ਜਿਹੜਾ ਆਪਣੇ ਸਰੀਰ ਦੇ ਦਿਮਾਗ ਤੋਂ ਲੈ ਕੇ ਗੂਠੇ ਤੱਕ ਹਰੇਕ ਥਾਂ ਪਹੁੰਚਦਾ ਹੈ, ਹੋਰ ਕੋਈ ਚੀਜ਼ ਪਹੁੰਚਦੀ ਨਹੀਂ।
ਹਾਂ। ਨਹੀਂ ਪੈਂਦਾ।
ਜਿਹੜੀਆਂ ਆਪਾਂ ਨੂੰ ਅੰਗਰੇ- ਦੇਸੀ ਦਵਾਈਆਂ ਦਿੰਦੇ ਹੁੰਦੇ ਸੀ ਵੀ ਸ਼ਹਿਦ ਨਾਲ ਲੈ ਲਿਓ, ਉਹ ਦਵਾਈ ਉੱਥੇ ਅਪਣਾਉਣੀ ਹੁੰਦੀ ਸੀ, ਅੱਖ ਵਾਲੀ ਅੱਖ 'ਚ ਲੈ ਜਾਂਦਾ ਸੀ ਤੇ ਪੇਟ ਵਾਲੀ ਪੇਟ 'ਚ ਲੈ ਜਾਂਦਾ ਸੀ।
ਇਹ ਬੂ ਬੂਸਟ ਦਿੰਦਾ ਜੀ, ਬੂਸਟਰ।
ਹਾਂ, ਇਹ ਬੂਸਟ ਹੁੰਦਾ, ਇਹ
ਹਾਂਜੀ
ਮੈਂ ਤੁਹਾਨੂੰ
ਟਰਾਂਸਪੋਰਟ, ਇਹ ਟਰੱਕ ਦਾ ਕੰਮ ਕਰਦਾ ਸੀ, ਉੱਥੇ ਦਵਾਈ ਨੂੰ ਲੈ ਜਾਂਦਾ ਹੈ।
ਹਾਂਜੀ, ਲੈ ਜਾਂਦਾ ਜੀ।
ਇੱਕ ਛੋਟੀ ਜਿਹੀ ਜਾਣਕਾਰੀ ਦਿੰਦਾ।
ਹਾਂ।
ਅਸੀਂ ਕੋਟੇ ਮੱਖੀ ਲਾ ਲਈ।
ਹਾਂ।
ਕੋਟੇ ਮੱਖੀ ਲਾ ਲਈ ਨਾ ਜਦੋਂ, ਤੇ ਪਹਿਲੀ ਵਾਰ ਮੱਖੀ ਲਾਈ, ਦੋ ਹਜ਼ਾਰ ਚਾਰ ਦੀ ਗੱਲ ਹੈ।
ਹਾਂਜੀ। ਹਾਂਜੀ।
ਮੱਖੀ ਲਾ ਲਈ ਤੇ ਸਾਡੇ ਕੋਲ ਬੰਦੇ ਆਏ, ਸਾਨੂੰ ਉਹ ਸ਼ਹਿਦ ਦਿਖਾਓ।
ਹਾਂ। ਹਾਂ।
ਅਸੀਂ ਹੁਣ ਆਪਦੇ ਹਿਸਾਬ ਨਾਲ ਥੋੜ੍ਹਾ ਜਿਹਾ ਪਾ ਕੇ ਦੇਤਾ, ਗਰਮ ਹੁੰਦਾ, ਤੇ ਸਾਨੂੰ ਵੀ ਇੰਨੀ ਜਾਣਕਾਰੀ ਨਹੀਂ ਸੀ ਉਦੋਂ।
ਹਾਂ ਹਾਂ। ਸਹੀ ਹੈ।
ਉਹਨਾਂ ਨੇ ਜੀ ਬਾਟੀਆਂ ਭਰ ਲਈਆਂ, ਬਾਟੀ 'ਚ ਘੱਟ ਤੋਂ ਘੱਟ ਅੱਧਾ ਕਿਲੋ ਸ਼ਹਿਦ ਪੈ ਜਾਂਦਾ।
ਹਾਂ।
ਉਹਨਾਂ ਨੇ ਬਾਟੀ ਭਰ ਕੇ ਤੇ ਐਂ ਮੂੰਹ ਟੱਕ ਕੇ ਤੇ ਐਂ ਲਾਉਣ ਲੱਗ ਗਏ, ਪੀ ਗਏ।
ਹਾਂ।
ਅਸੀਂ ਆਪਸ ਵਿੱਚ ਤਿੰਨ ਜਣੇ ਚਾਰ ਜਣੇ ਗੱਲਾਂ ਕਰੀਏ ਵੀ ਇਹ ਹੁਣ ਇੱਥੇ ਜਾ ਵੜਨ ਤਾਂ ਚੰਗੀ ਗੱਲ ਆ, ਇੰਨਾ ਖਾ ਕੇ।
ਵੀ ਇੰਨਾ ਸ਼ਹਿਦ ਪੀ ਗਏ ਯਾਰ।
ਪਰ ਬਾਈ ਉਹਨਾਂ ਨੇ ਸ਼ਹਿਦ ਖਾਧਾ, ਉਹ ਆਰਾਮ ਨਾਲ ਸਾਡੇ ਨਾਲ ਗੱਲਾਂ ਕਰੀ ਗਏ ਤੇ ਆਰਾਮ ਨਾਲ ਜਾ ਵੜੇ।
ਹਾਂ।
ਦੂਜੇ ਦਿਨ ਫੇਰ ਆ ਕੇ ਖਾਧਾ ਉਹਨਾਂ ਨੇ।
ਕਿਆ ਬਾਤ ਹੈ ਯਾਰ।
ਹੈਂ, ਤੇ ਆਪਣੇ ਲੋਕ ਜੇ ਮਾੜਾ ਜਿਹਾ ਖਾ ਲੈਣ, ਗਰਮੀ ਕਰੂਗਾ, ਗਰਮ ਕਰੂ, ਐਂ ਕਰੂ, ਇਹਨਾਂ ਨੂੰ ਖਾਣਾ ਨਹੀਂ ਆਉਂਦਾ ਜੀ।
ਆ ਚਮਚਾ ਖਾ ਗਿਆ ਹੁੰਦੇ ਗਰਮ ਹੈ, ਖਾਣਾ ਨਹੀਂ ਆਉਂਦਾ।
ਚੀਜ਼ ਖਾਣ ਦਾ ਬੜਾ ਤਰੀਕਾ।
ਇੱਕ।